ਸ਼ਾਹਕੋਟ ਦਾ ਹਲਕੇ ਦਾ ਪਿੰਡ ਮਢਾਲਾ ਛੰਨਾ ਇਸ ਟਾਈਮ ਖਤਰੇ ਦੇ ਵਿੱਚ ਨੇ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਘਰਾਂ ਨੂੰ ਢਾਲ ਆ ਰਿਹਾ ਹੈ ਲਗਾਤਾਰ ਡੇਢ ਕਿਲੋਮੀਟਰ ਤੋਂ ਪਿੱਛੋਂ। ਉਹ ਜਿਹੜੇ ਦਰਖਤ ਸਾਹਮਣੇ ਦਿਸ ਰਹੇ ਨੇ, ਉਹਦੇ ਪਰਲੀ ਸਾਈਡ ਤੇ ਦਰਿਆ ਵਗ ਰਿਹਾ ਸੀ ਤੇ ਇਸ ਟਾਈਮ ਇਹ ਦਰਿਆ ਜਿਹੜਾ ਇਹ ਬਿਲਕੁਲ ਘਰਾਂ ਦੇ ਨਾਲ ਆ ਗਿਆ ਵਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਘਰਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ, ਘਰਾਂ ਤੱਕ ਇਹ ਦਰਿਆ ਪਹੁੰਚ ਗਿਆ ਏ ਔਰ ਲੋਕਾਂ ਵੱਲੋਂ ਜਿਹੜਾ ਉਹ ਲਗਾਤਾਰ ਜਿਹੜਾ ਉਹ ਕੰਮ ਕੀਤਾ ਜਾ ਰਿਹਾ ਹੈ ਕਿ ਹਾਂ ਵੀ ਇਸ ਢਾਹ ਨੂੰ ਰੋਕਿਆ ਜਾਵੇ। ਮਢਾਲਾ ਛੰਨਾ ਪਿੰਡ ਇਸ ਟਾਈਮ ਖਤਰੇ ਦੇ ਵਿੱਚ ਨੇ।
ਆਹ ਦੇਖੋ, ਬੜੀ ਮਿਹਨਤ ਦੇ ਨਾਲ ਬਣਾਇਆ ਹੋਇਆ ਘਰ ਢਹਿ ਢੇਰੀ ਹੋ ਗਿਆ ਮਿੰਟਾਂ ਦੇ।
ਵੀ ਮਢਾਲਾ ਛੰਨਾ ਪਿੰਡ ਇਸ ਟਾਈਮ ਖਤਰੇ ਦੇ ਵਿੱਚ ਨੇ। ਹਲਕਾ ਸ਼ਾਹਕੋਟ ਦੇ ਐਮਐਲਏ ਸ਼ੇਰੋਂ ਵਾਲੀ ਸਾਹਿਬ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸ਼ੇਰੋਂ ਵਾਲੇ ਸਾਹਿਬ, ਕਾਫੀ ਦਿਨਾਂ ਤੋਂ ਦਰਿਆ ਐ ਨੂੰ ਚੱਲ ਰਿਹਾ ਸੀਗਾ, ਪਰ ਅੱਜ ਜਿਹੜਾ ਜੱਦੋਜਹਿਦ ਦੇ ਨਾਲ ਕੰਮ ਕੀਤਾ ਜਦੋਂ ਮਢਾਲਾ ਛੰਨਾ ਪਿੰਡ ਖਤਰੇ ਦੇ ਵਿੱਚ ਹੈ। ਕੀ ਕਹਿਣਾ ਤੁਹਾਡਾ ਜੀ?
ਦੇਖੋ, ਅਸੀਂ ਚਾਰ ਦਿਨ ਪਹਿਲਾਂ ਵੀ ਇਸ ਜਗ੍ਹਾ ਤੇ ਆਏ ਸੀ ਤੇ ਉਸ ਦਿਨ ਪਾਣੀ ਦਾ ਵਹਾਣ ਥੱਲੜੇ ਪੱਧਰ ਤੇ ਪਰਲੇ ਪਾਸੇ ਚੱਲ ਰਿਹਾ ਸੀ, ਕੋਈ ਦੋ ਕਿੱਲੇ ਹਟਮਾ।
ਹਾਂ ਜੀ। ਹੂੰ
ਉਦਣ ਵੀ ਇਹ ਬੰਦੇ ਸਾਰੇ ਪਿੰਡ ਵਾਲੇ ਚਿੰਤਤ ਸੀ ਵੀ ਢਾਹ ਲੱਗ ਰਹੀ ਹੈ, ਦਿਨ ਬਾਈ ਦਿਨ ਵੱਢ ਰਿਹਾ।
ਹੂੰ
ਉਦਣ ਵੀ ਅਫਸਰ ਸਾਹਿਬਾਨਾਂ ਦੇ ਧਿਆਨ ਵਿੱਚ ਲੈ ਕੇ ਆਂਦਾ ਤੇ ਕੱਲ ਜਦੋਂ ਜ਼ਿਆਦਾ ਇੱਧਰ ਨੂੰ ਵਾਹਨ ਆਇਆ ਤੇ ਕੱਲ ਸਾਰੇ ਅਫਸਰ ਸਾਹਿਬਾਨਾਂ ਦੀ ਜਾਣਕਾਰੀ ਦੇ ਵਿੱਚ ਲੈ ਕੇ ਆਏ ਔਰ ਅਫਸਰਾਂ ਨੂੰ ਸਾਰਿਆਂ ਨੂੰ ਤਾੜਨਾ ਵੀ ਕੀਤੀ।
ਹੂੰ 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 ਜ਼ਿੰਮੇਵਾਰੀਆਂ ਜਿਹੜੀਆਂ ਬਣਦੀਆਂ ਸੀਗੀਆਂ ਸਰਕਾਰਾਂ ਦੀਆਂ, ਉਹ ਆਪਣੀਆਂ ਨਿਭਾ ਰਹੀਆਂ। ਇਹਨਾਂ ਨੂੰ ਦਰਿਆਵਾਂ ਨੂੰ ਸਭ ਤੋਂ ਪਹਿਲਾਂ ਸਾਫ਼ ਕਰਨਾ, ਇਹ ਜ਼ਿੰਮੇਵਾਰੀਆਂ ਤੁਹਾਡੀ ਸਰਕਾਰ ਦੀ ਵੀ ਸੀ, ਅਕਾਲੀ ਦਲ ਦੀ ਸਰਕਾਰ ਦੀ ਵੀ ਸੀ ਔਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ। ਕਦੇ ਅਸੀਂ ਦੇਖਿਆ ਨਹੀਂ ਦਰਿਆਵਾਂ ਨੂੰ ਸਾਫ਼ ਕੀਤਾ। ਇਸ ਤੇ ਤੁਹਾਡਾ ਕੀ ਕਹਿਣਾ?
ਦੇਖੋ, ਮੈਂ ਮੰਨਦਾ ਜੇ ਪਿਛਲੇ ਸਮੇਂ ਕੋਈ ਗੱਲ ਹੋਈ ਆ, ਪਰ ਜਦੋਂ ਸਾਡੇ ਸਮੇਂ, ਜਦੋਂ ਮੈਂ ਐਮਐਲਏ ਬਣਿਆ ਅਠਾਰਾਂ ਦੇ ਵਿੱਚ, ਉਸ ਤੋਂ ਬਾਅਦ ਉੱਨੀ ਦੇ ਵਿੱਚ ਫਲੱਡ ਆਇਆ ਆ, ਸਾਰੇ ਇਲਾਕੇ ਦੇ ਲੋਕ ਖੜੇ ਆ। ਉਹਦੇ ਵਿੱਚ ਅਸੀਂ ਪ੍ਰੋਪਰ ਜਦੋਂ ਜੋ ਬੰਨ੍ਹ ਦਾ ਕੰਮ ਹੋਣ ਵਾਲਾ ਸੀ, ਕਿਤੇ ਨੋਚਾਂ ਲੱਗਣੀਆਂ ਸੀ, ਕਿਤੇ ਐਡਵਾਂਸ ਬੰਨ੍ਹ ਬਣਨਾ ਸੀ, ਸਾਰੇ ਡੇਢ ਮਹੀਨੇ ਦੇ ਵਿੱਚ, ਦੋ ਮਹੀਨਿਆਂ 'ਚ ਕੰਪਲੀਟ ਕਰਕੇ ਦਿੱਤੇ ਸੀ ਇਹਨਾਂ ਨੂੰ ਤੇ ਨਾਲ ਖਰਾਬਾ ਪ੍ਰੋਪਰ ਦਿੱਤਾ ਸੀ, ਚਾਹੇ ਸਰਕਾਰੀ ਜ਼ਮੀਨ ਸੀ ਚਾਹੇ।
ਹੂੰ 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 ਨਹੀਂ, ਇਹ ਇਹ ਤਾਂ ਮੰਨਦੇ ਆ ਕਿ ਖਰਾਬਾ ਕਹਿੰਦੇ ਵੱਧ ਮਿਲਿਆ ਸੀਗਾ, ਤੇਈ ਦੇ ਵਿੱਚ ਨਹੀਂ ਮਿਲਿਆ, ਪਹਿਲਾਂ ਮਿਲਿਆ।
ਤੇ ਉਸ ਤੋਂ ਬਾਅਦ ਸਾਡੇ ਤੇਈ 'ਚ ਆ ਗਿਆ, ਸਰਕਾਰ ਬਦਲ ਗਈ ਬਾਈ ਦੇ ਵਿੱਚ, ਤੇ ਉਦੋਂ ਜ਼ਿੰਮੇਵਾਰੀ ਬਣਦੀ ਸੀ ਵੀ ਜੇ ਜਿੱਥੇ ਜਿੱਥੇ ਕੋਈ ਨੁਕਸਾਨ ਹੋਇਆ ਉਹਨੂੰ ਪ੍ਰੋਪਰ ਉਹਦਾ ਲੋੜੀਂਦਾ ਪ੍ਰਬੰਧ ਸਮੇਂ ਤੋਂ ਪਹਿਲਾਂ ਕੀਤਾ ਜਾਂਦਾ, ਜਿਹੜਾ ਕਿ ਸਰਕਾਰ ਨੇ ਕਰਨਾ ਹੁੰਦਾ, ਨਹੀਂ ਕੀਤਾ ਗਿਆ।
ਹੂੰ ਹੂੰ ਭਗਵੰਤ ਮਾਨ ਮੁੱਖ ਮੰਤਰੀ ਹੈ ਪੰਜਾਬ ਦੇ, ਕੀ ਉਹ ਕਹਿ ਰਹੇ ਕਿ ਅਸੀਂ ਲਗਾਤਾਰ ਪਿੰਡਾਂ ਦੇ ਨਾਲ, ਗਰਾਊਂਡ ਦੇ ਨਾਲ ਅਸੀਂ ਜੁੜੇ ਹੋਏ ਆ। ਕਾਫੀ ਦਿਨ ਤੋਂ ਬਿਮਾਰ ਵੀ ਚੱਲ ਰਹੇ ਆ, ਪਰ ਲੱਗਦਾ ਕਿ ਇਹ ਬੋਰਿਆਂ ਦੇ ਨਾਲ ਇਹ ਦਰਿਆ ਜਿਹੜਾ ਰੁਕ ਸਕਦਾ? ਇੱਥੇ ਪੱਥਰ ਦਾ ਪ੍ਰਬੰਧ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ?
ਬਿਲਕੁਲ, ਜਦੋਂ ਉੱਨੀ 'ਚ ਫਲੱਡ ਆਇਆ ਤਾਂ ਪੱਥਰਾਂ ਨਾਲ ਮੰਡੀਆਂ ਭਰਤੀਆਂ ਸੀ ਤੇ ਪੱਥਰ ਲਿਆ ਲਿਆ ਕੇ ਨੋਚਾਂ ਲਾਤੀਆਂ ਸੀ।
ਤੁਹਾਡੀ ਸਰਕਾਰ ਦੇ ਵਿੱਚ,
ਤੇਈ ਦੇ ਸਾਡੀ ਸਰਕਾਰ 'ਚ, ਮੈਂ ਮੈਂ ਖੁਦ ਐਮਐਲਏ ਸੀ ਉਦੋਂ।
ਹਾਂਜੀ।
ਤੇਈ ਦੇ ਵਿੱਚ ਕਿਤੇ ਪੱਥਰ ਦਾ ਨਾਂ ਨਿਸ਼ਾਨ ਨਹੀਂ ਸਾਨੂੰ ਦੇਖਣ ਨੂੰ ਮਿਲਿਆ।
ਹੂੰ
ਉਦੋਂ ਵੀ ਆ ਬੋਰਿਆਂ ਦੇ ਜਾਲ ਨੇ, ਤਾਂ ਹੁਣ ਵੀ ਉਹੀ ਕੰਮ ਆ ਕਹਿ ਰਹੇ ਆ। ਮੈਂ ਅੱਜ ਕ੍ਰਿਸ਼ਨ ਕੁਮਾਰ ਜੀ ਨਾਲ ਗੱਲ ਕੀਤੀ, ਕਿਉਂਕਿ ਮੈਂ ਬਤੌਰ ਐਮਐਲਏ ਅਫਸਰਾਂ ਨੂੰ ਤਾੜਨਾ ਵੀ ਕਰ ਸਕਦਾ ਤਾਂ ਉਹਨਾਂ ਨੂੰ ਕਨਵੇ ਵੀ ਕਰ ਸਕਦਾ।
ਅਫਸਰਾਂ ਨੂੰ ਤਾੜਨਾ ਤੁਸੀਂ ਕਰ ਸਕਦੇ ਹੋ, ਦੱਸੋ ਕਿ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਜਾਂ ਨਹੀਂ ਬਣਦੀ ਪੱਥਰ ਭੇਜਣ ਦੀ?
ਮੈਂ ਕਹਿੰਦਾ ਮੈਂ ਕਹਿੰਦਾ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਆ, ਮੁੱਖ ਮੰਤਰੀ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ, ਅਸੀਂ ਤਾਂ ਧਿਆਨ ਦੇ ਵਿੱਚ ਲਿਆ ਰਹੇ ਜਿਹੜੀ ਸਾਡੀ ਡਿਊਟੀ ਬਣਦੀ ਆ।
ਅਫਸਰਾਂ ਤਾਂ ਮੁੱਖ ਮੰਤਰੀ ਦੇ ਧਿਆਨ ਤੇ ਚੱਲਣਗੇ ਨਾ। ਹੂੰ
ਮੁੱਖ ਮੰਤਰੀ ਸਾਹਿਬ ਦੀ ਡਿਊਟੀ ਪੂਰੇ ਪੰਜਾਬ ਦੀ ਬਣਦੀ ਆ, ਤਾਂ ਮੁੱਖ ਮੰਤਰੀ ਸਾਹਿਬ ਤਾਂ ਬਿਮਾਰ ਹੋ ਗਏ, ਹਸਪਤਾਲ ਪੈ ਗਏ, ਆਰਡਰ ਦੇਣਾ ਸੀ, ਉਹ ਪਤਾ ਨਹੀਂ ਹੁਣ ਕਿਹੜੀ ਚਿੰਤਾ 'ਚ ਬਿਮਾਰ ਹੋਏ ਤਾਂ ਸਮਝ ਨਹੀਂ ਲੱਗ ਰਹੀ ਪੰਜਾਬ ਦੇ ਲੋਕਾਂ ਨੂੰ।
ਨੇ ਉਹ ਤਾਂ ਆਰਡਰ ਹੀ ਦੇਣਾ। ਹਾਂ,
ਪਰ ਅੱਜ ਔਖੀ ਘੜੀ ਦੇ ਵਿੱਚ ਉਹਨਾਂ ਨੂੰ ਬਾਹਰ ਆ ਕੇ ਲੋਕਾਂ ਨਾਲ ਖੜਨ ਦੀ ਲੋੜ ਸੀ, ਲੋਕਾਂ ਦੇ ਜ਼ਖਮਾਂ ਤੇ ਮਲਮ ਲਾਉਣ ਦੀ ਲੋੜ ਸੀ, ਜਿਹੜੀ ਕਿ ਮੁੱਖ ਮੰਤਰੀ ਸਾਹਿਬ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਆ।
ਹੁਣ ਪੱਥਰ ਦੀ ਗੱਲ ਮੈਂ ਕਰ ਰਿਹਾ ਸੀ, ਉੱਥੇ ਆਓ ਫਿਰ ਦੁਬਾਰਾ ਕਿ ਪੱਥਰ ਭੇਜਣਾ ਚਾਹੀਦਾ ਜਾਂ ਨਹੀਂ ਭੇਜਣਾ ਚਾਹੀਦਾ?
ਭੇਜਣਾ ਚਾਹੀਦਾ, ਪੱਥਰ ਭੇਜਣਾ ਚਾਹੀਦਾ, ਪੱਥਰ ਦੇ ਕੰਮ ਸ਼ੁਰੂ ਹੋਣੇ ਚਾਹੀਦੇ ਆ। ਜਿੱਥੇ ਜਿੱਥੇ ਨੋਚਾਂ ਲੱਗਣੀਆਂ ਉੱਥੇ ਨੋਚਾਂ ਲੱਗਣੀਆਂ ਚਾਹੀਦੀਆਂ, ਜਿੱਥੇ ਬੰਨ ਕਮਜ਼ੋਰ ਆ ਉਹਦੇ ਨਾਲ ਅੰਦਰਲੇ ਪਾਸੇ ਆ ਕਰੇਟ ਬਣਾ ਕੇ ਪੱਥਰ ਦੀ ਰੋਕ ਲੱਗਣੀ ਚਾਹੀਦੀ ਆ।
ਹੂੰ
ਬਹੁਤ ਕੁਝ ਕੰਮ ਕਰਨ ਵਾਲਾ ਅਜੇ ਤਾਂ ਅਸੀਂ ਚੁਟਕਲਿਆਂ ਜੀ ਆ ਪੰਜਾਬ ਨੂੰ ਘੁਮਾ ਰਹੇ। ਅਜੇ ਖਰਾਬੇ ਦੀ ਗੱਲ ਕਹੀ ਗਈ ਆ, ਤੇ ਜਿੱਦਣ ਮਿਲੂਗਾ ਉਦੋਂ ਪਤਾ ਲੱਗੂਗਾ।
ਹੂੰ
ਅਸੀਂ ਕਿਹਾ ਜਿਸ ਕਾ ਖੇਤ ਉਸੀ ਕੀ ਰੇਤ, ਇੱਕ ਇਸ਼ੂ ਇਹ ਵੀ ਆਉਣਾ ਆਉਣ ਵਾਲੇ ਦਿਨਾਂ 'ਚ, ਉਹ ਉਹਦੀ ਪਰਮਿਸ਼ਨ ਅਸੀਂ ਪੰਦਰਾਂ ਨਵੰਬਰ ਤੱਕ ਦਿੱਤੀ ਆ ਜਾਂ ਦਸੰਬਰ ਤੱਕ ਦੇ ਦਿੱਤੀ ਮੰਨ ਲਓ।
ਹਾਂ ਆਉਣਾ, ਹਾਂ ਹਾਂ ਹੂੰ ਹੂੰ ਉਹ ਤਾਂ ਵਧਾ ਸਕਦੀ ਸਰਕਾਰ, ਉਹ ਹੱਥ ਸਰਕਾਰ ਦੇ ਆ, ਕਲਮੇ ਆ।
ਮੈਂ ਕਹਿੰਦਾ ਵਧਾ ਦੇਵੇ, ਵਧਾ ਦੇਵੇ, ਅਸੀਂ ਧੰਨਵਾਦੀ ਹਾਂ। ਇਹਨਾਂ ਜਿਹੜੇ ਦਰਿਆ 'ਚ ਵਸਦੇ ਲੋਕ, ਇਹਨਾਂ ਨੂੰ ਤਾਂ ਪਰਮਿਟ ਦੇਣੇ ਚਾਹੀਦੇ ਰੈਗੂਲਰ ਵੀ ਤੁਸੀਂ ਦਰਿਆ ਸਿੱਧੇ ਕਰੋ, ਚੱਕੋ ਮਿੱਟੀ।
ਹੂੰ
ਇਹਨਾਂ ਤੇ ਤਾਂ ਨਜਾਇਜ਼ ਪਰਚੇ ਹੋ ਜਾਂਦੇ ਆ। ਤਾਂ ਹੁਣ ਆਉਣ ਵਾਲੇ ਸਮੇਂ 'ਚ ਦੇਖਾਂਗੇ, ਉਹਦੀ ਲੜਾਈ ਲੜਾਂਗੇ ਇਹਨਾਂ ਦੇ ਨਾਲ ਰਲ ਕੇ, ਔਰ ਅਸੀਂ ਦਰਿਆ ਸਿੱਧੇ ਕਰਾਉਣ ਲਈ ਅਸੀਂ ਸੰਘਰਸ਼ ਕਰਾਂਗੇ। ਸਾਡੇ ਵਾਰ-ਵਾਰ ਕਹਿਣ ਦੇ ਬਾਵਜੂਦ ਮੇਰੀ ਔਨ ਰਿਕਾਰਡ ਵੀ ਵਿਧਾਨ ਸਭਾ ਦੇ ਵਿੱਚ ਹੋਣੀ ਆ ਗੱਲ ਰੱਖੀ ਟੇਬਲ ਤੇ ਵੀ ਜਿਹੜੇ ਸਾਨੂੰ ਅਸੀਂ ਆ ਮਿੱਟੀ ਦਾ ਰੌਲਾ ਪੈ ਰਿਹਾ ਸੀ ਹਾਈਵੇ ਤੇ ਮਿੱਟੀ ਪਾਉਣ ਲਈ, ਤੇ ਮੈਂ ਹਾਈਵੇ 'ਚ ਉਦਣ ਵੀ ਵਿਧਾਨ ਸਭਾ 'ਚ ਗੱਲ ਕਹੀ ਸੀ ਵੀ ਅਸੀਂ ਸਰਖੇਜ਼ ਜ਼ਮੀਨ ਪੱਟ ਕੇ ਬਾਰਾਂ ਬਾਰਾਂ ਫੁੱਟ ਅੱਠ ਅੱਠ ਫੁੱਟ ਟੋਏ ਕਰੀ ਜਾਂਦੇ ਆ, ਕਿ ਕੀ ਅਸੀਂ ਦਰਿਆ ਦੇ ਵਿੱਚੋਂ ਚੱਕਾਂਗੇ ਤੇ ਨਾਲੇ ਦਰਿਆ ਸਿੱਧੇ ਹੋ ਜਾਣਗੇ ਤੇ ਨਾਲੇ ਨਾਲੇ ਸਰਕਾਰ ਨੂੰ ਰੈਵੀਨਿਊ ਆਊ, ਇਹ ਹਾਈਵੇ ਤੇ ਮਿੱਟੀ ਪਵਾਓ।
ਹੂੰ ਕਰੀ ਜੰਨੇ, ਹਾਂ ਬਿਲਕੁਲ। ਤੇ ਨਾਲੇ ਸਰਕਾਰ ਨੂੰ ਪੈਸਾ ਰੈਵਨਿਊ। ਇਹ ਤੁਸੀਂ ਮਾਮਲਾ ਉਠਾਇਆ ਸੀ?
ਉਠਾਇਆ ਸੀ ਉਹ ਮੇਰੇ ਮਾਮਲਾ ਉਠਾਉਣ ਤੋਂ ਬਾਅਦ ਪੁਲ ਦੇ ਵਿੱਚ ਜਿਹੜਾ ਅੱਠ ਕਰੋੜ ਦਾ ਟੈਂਡਰ ਹੋਇਆ ਸੀ ਉਹ ਹਾਈਵੇ ਤੇ ਮਿੱਟੀ ਪਈ ਸੀ, ਤੇ ਤਾਂ ਹੀ ਸਾਡਾ ਕਿ ਪਾਣੀ ਦਾ ਜਿਹੜਾ ਪੱਧਰ ਕੰਟਰੋਲ 'ਚ ਰਿਹਾ, ਪੁਲ ਦੇ ਥੱਲਿਓਂ ਨੀਵਾਂ ਹੋ ਗਿਆ, ਉੱਥੇ ਜਿੱਥੇ ਡਾਫ ਲੱਗਦੀ ਸੀ।
ਹੂੰ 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 ਹੂੰ
ਸੋ ਇਸ ਕਰਕੇ ਮੈਂ ਸਮੇਂ-ਸਮੇਂ ਜਿਹੜੀ ਵੀ ਗੱਲ ਹੁੰਦੀ ਆ ਮੇਰੀ ਜ਼ਿੰਮੇਵਾਰੀ ਆ, ਮੈਨੂੰ ਲੋਕਾਂ ਨੇ ਨੁਮਾਇੰਦਾ ਚੁਣਿਆ, ਮੈਂ ਉਹ ਗੱਲ ਰੱਖਦਾ।
ਆ ਛੰਨਾ, ਹਲਕਾ ਸ਼ਾਹਕੋਟ ਦਾ ਪਿੰਡ ਆ ਮਢਾਲਾ ਛੰਨਾ, ਜਿੱਥੇ ਕਿ ਦਰਿਆ ਇੱਕ ਡੇਢ ਦੋ ਕਿਲੋਮੀਟਰ ਦਾ ਦੂਰ ਸੀ ਪਿੰਡ ਤੋਂ, ਪਰ ਅੱਜ ਇਹ ਘਰਾਂ ਦੇ ਕੋਲ ਪਹੁੰਚ ਗਏ ਨੇ। ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ, ਲਗਾਤਾਰ ਨੋਚਾਂ ਲਾ ਰਹੇ ਨੇ ਕਿ ਇਹਨੂੰ ਇਹਨਾਂ ਘਰਾਂ ਨੂੰ ਬਚਾਇਆ ਜਾਵੇ। ਇੱਥੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਟਾਈਮ। ਬਾਬਾ ਜੀ, ਹੜ੍ਹ ਵਾਪਸ ਚਲ ਗਿਆ, ਦਰਿਆ ਦੇ ਵਿੱਚ ਪਾਣੀ ਵਾਪਸ ਚਲ ਗਿਆ, ਪਰ ਉਸ ਦੇ ਬਾਵਜੂਦ ਵੀ ਪਿੰਡ ਖਤਰੇ ਦੇ ਵਿੱਚ ਲੱਗ ਰਿਹਾ।
ਉਹ ਆ ਨਾ ਕਿ ਪਾਣੀ ਜਦੋਂ ਨਾ ਥੱਲੇ ਜਾਂਦਾ, ਉਸ ਵੇਲੇ ਇਹਨੂੰ ਕਹਿੰਦੇ ਢਾਹ ਲਾਉਣੀ।
ਹਾਂਜੀ, ਇੱਧਰੋਂ ਆਏ ਨੇ। ਹਾਂ, ਠੀਕ ਆ।
ਜਦੋਂ ਪਾਣੀ ਥੱਲੇ ਆ, ਇਹਦੇ ਥੱਲਿਓਂ ਰੇਤਾ ਇਹ ਕੱਢੀ ਜਾਂਦਾ, ਪੈਰ ਕੱਢੀ ਜਾਂਦਾ ਤੇ ਇਹਨੂੰ ਜਿਹੜਾ ਹੈਗਾ ਉੱਤੋਂ ਉੱਤੋਂ ਡਿੱਗੀ ਜਾਂਦਾ ਵੱਢ ਵੱਢ ਕੇ। ਜਿਸ ਤਰ੍ਹਾਂ ਇਹ ਦਰਿਆ ਜਿਹੜਾ ਹੁਣ ਇੱਥੋਂ ਦੀ ਵਗ ਰਿਹਾ, ਇਹ ਆ ਜਿਹੜੇ ਦਰਖਤ ਆ ਇਹਦੇ ਪਰਲੇ ਪਾਸੇ ਦੀ ਜਾਣਾ ਚਾਹੀਦਾ।
ਹਾਂਜੀ, ਤੇ ਪਹਿਲਾਂ ਪਰਲੀ ਸਾਈਡ ਹੀ ਵਗਦਾ ਸੀ ਜੀ।
ਦਰਿਆ ਉੱਥੇ ਹੀ ਵਗਦਾ ਸੀ, ਜਦੋਂ ਹੜ੍ਹ ਆ ਜਾਂਦਾ ਉਦੋਂ ਤੇ ਸਾਰੇ 'ਚ ਹੀ ਹੁੰਦਾ, ਪਰ ਉਦੋਂ ਮਗਰੋਂ ਫਿਰ ਆਪਣਾ ਰਾਹ ਉਹ ਦਰਿਆ ਉਹ ਦਰਖਤਾਂ ਤੋਂ ਪਰਲੇ ਬੰਨੇ ਚੱਲ ਜਾਂਦਾ।
ਹੂੰ ਹੂੰ
ਤੇ ਐਤਕੀ ਪਹਿਲੀ ਵਾਰੀ ਹੈ ਕਿ ਪਾਣੀ ਤਾਂ ਹੁਣ ਸਰਫ ਹੈਗਾ ਇਹਦੇ ਵਿੱਚ ਪੰਜਾਹ ਕੁ ਹਜ਼ਾਰ ਤੋਂ ਵੀ ਘੱਟ ਕਿਊਸਕ ਤੋਂ, ਪਰ ਜਿਹੜਾ ਹੈਗਾ ਇਹ ਆ ਇਹਨੇ ਵੇ ਬਦਲਿਆ।
ਹੂੰ ਹੂੰ
ਇਹਨੇ ਤੁਸੀਂ ਦੇਖੋ ਨਾ, ਵੇ ਜਿਹੜਾ ਹੁੰਦਾ ਦਰਿਆ ਦਾ ਚੜ੍ਹਦਾ ਲਹਿੰਦਾ ਹੁੰਦਾ, ਥੱਲੇ ਨਹੀਂ ਜਾਂਦਾ।
ਹੂੰ ਚੜ੍ਹਦਾ ਲਹਿੰਦਾ, ਹਾਂਜੀ।
ਹਾਂ, ਇਹ ਇਹ ਦੇਖੋ ਇਧਰ ਨੂੰ ਆ ਰਿਹਾ ਦੂਸਰੇ ਨੂੰ, ਇਹਨੇ ਪਰਲੇ ਬੰਨੇ ਦਰਿਆ ਵੀ ਤੋੜ ਦਿੱਤਾ ਜਿਹੜਾ ਆਪਣੇ ਮੋਗੇ ਵੱਲ, ਮੋਗਾ ਸਾਈਡ ਤੇ, ਉਹ ਵੀ ਬੰਨ ਦੱਸਦੇ ਤੋੜਦਾ ਵਾ, ਪਰ ਉਹ ਖੇਤ ਉੱਚੇ ਆ ਕਿਉਂਕਿ ਪਾਣੀ ਥੋੜਾ।
ਹੂੰ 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 ਹੂੰ
ਪਰ ਇੱਥੇ ਜੇ ਬੰਨ ਟੁੱਟਦਾ ਤੇ ਇੱਧਰ ਸਾਰਾ ਨੀਵਾਂ, ਇਧਰ ਨੀਵਾਂ ਜੇ, ਇਸ ਕਰਕੇ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਦਰਿਆ ਦੇ ਵਿੱਚ ਹੀ ਹੈ, ਪਰ ਥੱਲੇ ਵੱਢੀ ਜਾ ਰਿਹਾ।
ਅੱਛਾ, ਇੱਧਰ ਨੀਵਾਂ। ਹੂੰ
ਜੇ ਬੰਨ ਨੂੰ ਖਤਰਾ, ਘਰ ਜਿਹੜੇ ਡਿੱਗਦੇ ਤੇ ਫਿਰ ਇਹ ਸਾਰਾ ਏਰੀਆ ਉਹਨਾਂ ਉਹਨਾਂ ਹੀ ਪਾਣੀ ਭਰ ਜਾਣਾ ਸਾਰੇ।
ਪਿੰਡ ਨੂੰ ਵੀ ਖਤਰਾ। ਹੁਣ ਇਹਦਾ ਹੱਲ ਕੀ ਹੈ ਜੀ?
ਹੱਲ ਬਸ ਇਹਨੂੰ ਇਹਨੂੰ
ਤੁਸੀਂ ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਜਹਿਦ ਕੀਤੀ ਸੀ।
ਹੁਣ ਹੱਲ ਵਾਸਤੇ ਇਹ ਕਿ ਇਸ ਵੇਲੇ ਇਹਨੂੰ ਇਧਰ ਨੂੰ ਆਉਣ ਤੋਂ ਰੋਕਣ ਲੱਗੇ ਆ।
ਹੂੰ
ਆ ਅੱਗੇ ਜਾ ਕੇ ਇਹਦੀਆਂ ਜਿਹੜੀ ਹੈਗੀ ਆ ਨੋਚਾਂ ਲੱਗਣਗੀਆਂ, ਉਹਦੇ ਨਾਲ ਪਾਣੀ ਇੱਧਰ ਘਰਾਂ ਦੀ ਜਿਹੜੀ ਹੈਗੀ ਆ ਢਾਹ ਲਾ ਰਿਹਾ ਉਹ ਬੰਦ ਹੋ ਜੂਗੀ।
ਹੂੰ ਹੂੰ
ਉਦੋਂ ਬਾਅਦ ਵਿੱਚ ਫਿਰ ਇੱਥੇ ਪੱਥਰ ਲੱਗੂਗਾ।
ਹੂੰ ਬਾਬਾ ਜੀ, ਕਿੰਨੇ ਕੁ ਕਿਲੋਮੀਟਰ ਇੱਧਰ ਨੂੰ ਦਰਿਆ ਵਗ ਆ ਰਿਹਾ? ਪਹਿਲਾਂ ਪਰਲੀ ਸਾਈਡ ਕਿੰਨਾ ਕੁ ਸੀ ਦੂਰ ਇੱਥੋਂ?
ਹੁਣ ਕਿਲੋਮੀਟਰ ਦਾ ਫਰਕ ਪੈ ਗਿਆ, ਕਿਲੋ ਡੇਢ ਕਿਲੋਮੀਟਰ ਦਾ, ਕਿਉਂਕਿ ਅੱਗੇ ਕਾਫੀ ਦੂਰ ਤੱਕ ਸੀਗਾ, ਵਿੱਚ ਆ ਸਾਰਾ ਖੇਤੀ ਹੋ ਜਾਂਦੀ ਸੀਗੀ।
ਹੂੰ ਹੂੰ ਹੂੰ
ਹੁਣ ਇਹ ਵੀ ਇੱਕ ਇਹਨਾਂ ਨੇ ਸਮਝ ਲਓ ਵੀ ਟਾਪੂ ਬਣਾਤਾ ਵਿੱਚ।
ਇਹ ਟਾਪੂ ਬਣ ਗਿਆ, ਜਿੱਦਾਂ ਬਾਊਪੁਰ ਪਹਿਲਾਂ ਸਮੇਂ ਹੁੰਦੇ ਸੀ।
ਹਾਂ, ਇਹਦੇ ਹੁਣ ਦੂਸਰੇ ਬੰਨੇ ਪਤਾ ਲੱਗੂਗਾ ਵੀ ਜੇ ਦੂਸਰੇ ਬੰਨੇ ਵੀ ਚੱਲਦਾ ਪਾਣੀ ਆ ਕਿ ਨਹੀਂ ਚੱਲਦਾ।
ਹੂੰ
ਇਹ ਅਸਲ ਜਿਹੜਾ ਹੈਗਾ ਜਦੋਂ ਦਸ ਕੁ ਹਜ਼ਾਰ ਕੁਛ ਕਿਤੇ ਪਾਣੀ ਚਲ ਗਿਆ, ਉਦੋਂ ਪਤਾ ਲੱਗੂਗਾ ਕਿ ਇਹਨੇ ਪੱਕਾ ਕਰ ਲਿਆ ਕਿ ਨਹੀਂ।
ਹੂੰ
ਜੇ ਨਾ ਘਟ ਗਿਆ ਪਾਣੀ ਉਧਰ ਦੀ ਹੋਊਗਾ, ਫਿਰ ਇਹਨੂੰ ਬੰਨਿਆ ਜਾ ਸਕਦਾ।
ਹੂੰ ਹੂੰ ਬਾਬਾ ਜੀ, ਜਿੱਦਾਂ ਤੁਸੀਂ ਪਹਿਲਾਂ ਸੰਸਦ ਦੇ ਵਿੱਚ ਵੀ ਮੁੱਦੇ ਉਠਾਉਂਦੇ ਰਹੇ, ਜਦੋਂ ਸਰਕਾਰਾਂ ਨਹੀਂ ਸੀ ਉਦੋਂ ਵੀ ਉਠਾਉਂਦੇ ਰਹੇ ਕਿ ਦਰਿਆਵਾਂ ਨੂੰ ਸਾਫ਼ ਕਰਨਾ ਜਿਹੜਾ ਜ਼ਰੂਰੀ ਆ, ਤੇ ਹੁਣ ਵੀ ਤੁਸੀਂ ਲਗਾਤਾਰ ਬੋਲ ਰਹੇ ਆ ਕਿ ਦਰਿਆਵਾਂ ਨੂੰ ਸਾਫ਼ ਕੀਤਾ ਜਾਣਾ ਚਾਹੀਦਾ ਸੀਗਾ, ਇਸ ਬਾਰੇ ਕੀ ਕਹਿਣਾ?
ਇਹ ਆ ਨਾ ਕਿ ਬਹੁਤ ਕੁਛ ਤਾਂ ਹੈਗਾ ਕੁਦਰਤ ਵਾਲੇ ਦੇ ਹੱਥ, ਪਰ ਸਾਨੂੰ ਸੌ ਪਰਸੈਂਟ ਯਤਨ ਕਰਨੇ ਚਾਹੀਦੇ ਆ।
ਹੂੰ ਹੂੰ
ਹੁਣ ਵੀ ਜੇ ਪਾਣੀ ਇਧਰ ਨੂੰ ਇਹਨੇ ਵੇ ਬਦਲ ਲਿਆ ਤੇ ਹੁਣ ਜਾ ਕੇ ਉੱਥੇ ਬੈਠ ਜਾਈਏ, ਹੁਣ ਮਿਹਨਤ ਕਰ ਰਹੇ ਆ ਵੀ ਪਾਣੀ ਰੁਕ ਜਾਏ, ਕਿਉਂਕਿ ਪਾਣੀ ਨੂੰ ਜੇ ਕੋਈ ਕਹੇ ਵੀ
ਹੂੰ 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 ਭਾਜਪਾ ਵੱਲੋਂ ਕਿਹਾ ਜਾ ਰਿਹਾ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਦੇ ਕੋਲ ਹੈ ਸੀ, ਉਹ ਅਕਸਰ ਹੈ ਕੀ ਆ, ਉਹ ਰੌਲਾ ਪੈ ਰਿਹਾ, ਹਜੇ ਤੱਕ ਸਮਝ ਨਹੀਂ ਆ ਰਹੀ ਕਿ ਬਾਰਾਂ ਹਜ਼ਾਰ ਕਰੋੜ ਜੇਕਰ ਪੰਜਾਬ ਸਰਕਾਰ ਹੋਰ ਡਿਜ਼ਾਸਟਰ ਫੰਡ ਨੂੰ ਕਿਹਾ ਜਾਂਦਾ ਜਾਂ ਕੀ, ਉਹ ਤੁਹਾਨੂੰ ਜ਼ਿਆਦਾ ਨੌਲੇਜ ਹੋਣੀ।
ਤੁਸੀਂ ਤੁਸੀਂ ਇਹ ਆਣਾ ਕਿ ਇਹ ਆਣਾ ਕਿ ਇਹ ਜਿਹੜੀ ਹੈਗੀ ਅਸੀਂ ਦੋ ਦਿਨ ਦੇ ਇੱਥੇ ਲੱਗੇ ਹੋਏ ਤੇਰੇ ਸਾਹਮਣੇ, ਕਿੰਨੇ ਲੀਡਰ ਆਏ, ਕਿਸੇ ਨੂੰ ਪੁੱਛ ਲੈਂਦਾ
ਹੂੰ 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 ਨਹੀਂ, ਤੁਸੀਂ ਰਾਜ ਸਭਾ ਮੈਂਬਰ ਤਾਂ ਪੁੱਛਦੇ ਜੀ।
ਨਹੀਂ, ਸਾਡੇ ਕੋਲ ਸਾਡੇ ਕੋਲ ਸਾਰਾ ਜਵਾਬ ਸਾਰੀ ਸਰਕਾਰ ਦੇ ਦੋਵਾਂ ਦੇ ਸਾਡੇ ਕੋਲ ਪੁੱਛੀ ਜਾਵਾਂਗੇ, ਬਣਦੀ ਗੱਲ
ਨਹੀਂ। ਨਹੀਂ, ਤੁਹਾਡੇ ਕੋਲ ਸਰਕਾਰ ਦਾ ਪੁੱਛਿਆ ਜੀ, ਜਿਹੜੇ ਪੰਜਾਬ ਸਰਕਾਰ ਨੂੰ ਬਾਰਾਂ ਹਜ਼ਾਰ ਕਰੋੜ
ਨਹੀਂ ਸਾਨੂੰ ਜੇ ਹੈਗਾ ਤੁਹਾਨੂੰ ਆਈਟੀਆਈ ਆਰਟੀਆਈ ਕਰਾ ਕੇ ਕਢਾ ਲਓ, ਜੇ ਗਲਤ ਹੋਊਗਾ ਤੇ ਉਹਨਾਂ ਤੇ ਕੇਸ ਕਰ ਦਿਓ। ਹੋਰ
ਤੁਹਾਡੇ ਨਾਲ ਤਾਂ ਉਦਾਂ ਹੀ ਵੈਸੇ ਤਾਂ ਤੁਹਾਨੂੰ ਦੱਸਿਆ ਹੋਣਾ ਕਿ ਪਤਾ।
ਨਹੀਂ ਨਹੀਂ ਸਾਨੂੰ ਨਹੀਂ
ਭਾਜਪਾ ਰੌਲਾ ਪਾ ਰਹੀ ਹੈ, ਕੀ ਉਹਦਾ ਫਿਰ ਕੀ ਕਹਿ ਸਕਦੇ ਬਾਰਾਂ ਹਜ਼ਾਰ ਕਰੋੜ ਦਾ?
ਰਾਜਨੀਤਿਕ ਰੋਲੇ ਦੇ ਵਿੱਚ ਸਾਨੂੰ ਬਿਲਕੁਲ ਨਾ ਕੱਢੋ। ਅਸੀਂ ਕਦੇ ਕੋਈ ਪੋਲੀਟੀਕਲ ਟਿੱਪਣੀਆਂ ਨਹੀਂ ਕਰਦੇ, ਜੇ ਕਰਦੇ ਹੋਈਏ ਜਿਨ੍ਹਾਂ ਦੇ ਕੋਲ ਆ ਉਹਨਾਂ ਕੋਲੋਂ, ਅਸੀਂ ਜਿੰਨਾ ਕੰਮ ਵਾਲਾ ਉਹਦੇ ਪੁੱਛੋਗੇ, ਤੁਹਾਡੇ ਨਾਲ ਕੋਈ ਵਧੀਆ ਗੱਲ ਕਰਾਂਗੇ। ਪਰ ਜੇ ਸਾਨੂੰ ਰਾਜਨੀਤੀ ਲੈ ਕੇ ਬਿਠਾ ਕੇ ਉਹ ਸਾਡਾ ਨਹੀਂ, ਇਹਨਾਂ ਨਾਲ ਕਰੋ ਗੱਲ। ਆਹ ਤੁਹਾਡੇ ਸਾਹਮਣੇ ਪੰਡੋਰੀ ਸਾਹਿਬ ਖੜਿਆ, ਮਾਰੋ ਜਿਹੜੀਆਂ ਕਿ ਪੁੱਛੋ ਇਹਨਾਂ ਨੂੰ।
ਹਾਂਜੀ ਹਾਂਜੀ ਪੰਡੋਰੀ ਸਾਹਿਬ, ਤੁਸੀਂ ਦੱਸੋ ਜੀ, ਜਾਣਕਾਰੀ ਦਿਓ ਜੀ। ਹਾਂਜੀ,
ਜੀ ਜੀ ਪੁੱਛੋ।
ਡਿਜ਼ਾਸਟਰ ਫੰਡ ਬਾਰੇ ਜੋ ਬਾਰਾਂ ਹਜ਼ਾਰ ਰੁਪਇਆ ਬਾਰਾਂ ਹਜ਼ਾਰ ਕਰੋੜ ਭਾਜਪਾ ਕਹਿ ਰਹੀ ਆ ਕਿ ਪੰਜਾਬ ਸਰਕਾਰ ਕੋਲ ਪਿਆ ਸੀਗਾ, ਉਸ ਬਾਰੇ ਕੀ ਕਹਿਣਾ ਤੁਹਾਡਾ?
ਜੇ ਉਹ ਕਹਿੰਦੀ ਪੰਜਾਬ ਸਰਕਾਰ ਕੋਲ ਪਿਆ, ਉਹ ਦਿਸਦਾ ਤਾਂ ਹੈ ਨਹੀਂ ਕਿਸੇ ਨੂੰ। ਸਵਾਲ ਜ਼ਰੂਰ ਕਰ ਲੈਂਦੇ ਸਾਰੇ ਹੀ।
ਹਾਂ, ਭਾਜਪਾ ਵੱਲੋਂ ਕੀਤਾ ਜਾ ਰਿਹਾ,
ਭਾਜਪਾ ਵੱਲੋਂ ਕੀਤਾ ਜਾ ਰਿਹਾ ਨਾ। ਉਹ ਬਾਰਾਂ ਹਜ਼ਾਰ ਕਰੋੜ ਕਿੱਥੇ ਆ ਫਿਰ ਜੇ ਪਿਆ ਸੀਗਾ? ਹੁਣ ਸੋਲਾਂ ਸੌ ਦੇ ਕੇ ਗਏ ਆ, ਉਹਦਾ ਕੀ ਮੀਨਿੰਗ ਸੀ ਸੋਲਾਂ ਸੌ ਦਾ? ਪੰਦਰਾਂ ਸੌ ਹਿਮਾਚਲ ਨੂੰ ਦੇ ਗਏ, ਹੜ੍ਹ ਦਾ ਏਰੀਆ ਸਾਰਾ ਪੰਜਾਬ ਡੁੱਬ ਗਿਆ, ਹੈ, ਪੰਜਾਬ ਦੇ ਜਿੰਨੇ ਲੋਕ ਸੀ ਉਹ ਸਾਰੇ ਇਸ ਚੀਜ਼ ਤੋਂ ਤੰਗ ਆ ਵੀ ਹਰ ਇੱਕ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਇਹ ਮਾਰ ਪੈਂਦੀ ਆ।
ਪੰਜਾਬ ਡੁੱਬ ਗਿਆ। ਬਿਲਕੁਲ ਬਿਲਕੁਲ।
ਉਹਨੇ ਨਾਲ ਕੇਂਦਰ ਸਰਕਾਰ ਦਾ ਕੀ ਕੀ ਬਣੂਗਾ? ਤੁਸੀਂ ਆਪ ਇੱਥੇ ਖੜੇ ਹੋ, ਰੋਜ਼ ਆ ਕੇ ਕਵਰ ਕਰਦੇ ਹੋ ਇਸ ਚੀਜ਼ ਨੂੰ। ਕਿੰਨੀਆਂ ਕਿਸਾਨਾਂ ਦੀਆਂ ਜ਼ਮੀਨਾਂ ਚਲੇ ਗਈਆਂ, ਕਿੰਨੇ ਘਰ ਚਲੇ ਗਏ। ਇਹ ਤਾਂ ਜਿਹੜਾ ਕਰੂਗਾ ਨਾ ਉਹਨੂੰ ਪਤਾ ਲੱਗੂਗਾ ਨਾ। ਜਿਹੜਾ ਹੁਣ ਸੀਟ ਤੇ ਬੈਠ ਕੇ ਕਹੀ ਜਾਂਦਾ ਇੱਥੋਂ ਇੰਨਾ ਕਰਤਾ ਇੰਨਾ ਕਰਤਾ, ਉਹਦਾ ਕੋਈ ਫਾਇਦਾ ਨਹੀਂਗਾ ਜੀ, ਉਹਦਾ ਕੋਈ ਫਾਇਦਾ ਨਹੀਂਗਾ। ਜੇ ਪੰਜਾਬ ਸਰਕਾਰ ਅੱਜ ਪ੍ਰਸ਼ਾਸਨ ਪੂਰਾ ਖੜਾ ਆ ਇੱਥੇ ਤੇ ਉਹ ਸਾਰਿਆਂ ਨੂੰ ਪਤਾ, ਪਿਛਲੀਆਂ ਸਰਕਾਰਾਂ ਨੇ ਕਦੀ ਨਾ ਇੰਨਾ ਪ੍ਰਸ਼ਾਸਨ ਆਇਆ ਸਾਡੇ ਕੋਲ ਤੇ ਨਾ ਕਦੀ ਆਹ ਚੀਜ਼ਾਂ ਮਿਲੀਆਂ ਜਿਹੜੀਆਂ ਅੱਜ ਮਿਲ ਰਹੀਆਂ। ਤੁਸੀਂ ਆਪ ਦਸ ਸਾਲ ਤੋਂ ਵੀਹ ਸਾਲ ਤੋਂ ਇਹ ਪੀਟੀਸੀ ਚਲਾ ਰਹੇ ਹੋ ਨਿਊਜ਼, ਤੇ ਤੁਸੀਂ ਆਪਣੇ ਆਪ ਦੇਖਿਆ ਹੋਣਾ ਵੀ ਕਦੀ ਆ ਕੇ ਪ੍ਰਸ਼ਾਸਨ ਇੰਨਾ ਖੜਾ, ਤਹਿਸੀਲਦਾਰ ਸਾਹਿਬ, ਐਸਡੀਓ ਸਾਹਿਬ, ਐਸਡੀਐਮ ਸਾਹਿਬ, ਡੀਸੀ ਸਾਹਿਬ ਕਦੀ ਬੰਨਾਂ ਤੇ ਆਏ ਹੋਣ? ਕਦੀ ਨਹੀਂ ਅੱਜ ਤੱਕ ਕਿਸੇ ਸਰਕਾਰ ਨੇ ਸੋਚਿਆ ਇਹ। ਅੱਜ ਇਹ ਸਵਾਲ ਤੁਸੀਂ ਕਰਦੇ ਹੋ ਤੇ ਉਹਦਾ ਸਾਡੇ ਨਾਲੋਂ ਵੱਧ ਤੁਹਾਨੂੰ ਪਤਾ, ਹਰੇਕ ਦੇ ਮੂਹਰੇ ਤੁਸੀਂ ਮੈਂ ਕਰਦੇ ਹੋ।
ਅਸੀਂ ਲੋਕਾਂ ਦੀ ਆਵਾਜ਼, ਜੋ ਲੋਕਾਂ ਦੇ ਸਵਾਲ ਹੁੰਦੇ ਉਹ ਅਸੀਂ ਜ਼ਰੂਰ ਕਰਨੇ ਹੁੰਦੇ, ਸਾਡਾ ਰਾਈਟ ਆ। ਤੁਸੀਂ ਜਵਾਬ ਦੇਣੇ ਆ ਕਿ ਹਾਂ ਵੀ ਤੁਸੀਂ ਦੱਸ ਸਕਦੇ ਕਿ ਕੀ ਜਵਾਬ।
ਬਿਲਕੁਲ ਜੀ, ਬਿਲਕੁਲ। ਮੇਰਾ ਤਾਂ ਇਹੀ ਆ ਕਹਿਣਾ ਵੀ ਜੋ ਪੰਜਾਬ ਅੱਜ ਜਿਹੜੀ ਸਥਿਤੀ 'ਚੋਂ ਗੁਜ਼ਰ ਰਿਹਾ, ਹਲਕਾ ਸ਼ਾਹਕੋਟ, ਸੁਲਤਾਨਪੁਰ, ਜਿੰਨੇ ਵੀ ਹਲਕੇ ਲਪੇਟ ਚ ਆਏ, ਫਿਲੌਰ ਆਇਆ, ਹੋਰ ਆਏ, ਤੁਸੀਂ ਆਪ ਦੇਖ ਲਓ, ਇੱਥੇ ਸਾਡੇ ਪੰਜਾਬੀ ਵੀਰਾਂ ਨੂੰ ਪੁੱਛ ਲਓ, ਹਰੇਕ ਦੋ ਸਾਲ ਬਾਅਦ ਘਰ ਢਹਿ ਗਿਆ, ਹਰੇਕ ਦੋ ਸਾਲ ਬਾਅਦ ਜ਼ਮੀਨ ਤੇ ਰੇਤਾ ਚੜ ਗਈ। ਤੇ ਸਰਕਾਰਾਂ ਜੇ ਕਿਤੇ ਪਿਛਲੀਆਂ ਸਰਕਾਰਾਂ ਜਾਂ ਬੰਨ੍ਹ ਤੇ ਮਿੱਟੀ ਪਵਾਉਂਦੀਆਂ, ਅੱਜ ਸਾਨੂੰ ਆਹ ਚੀਜ਼ਾਂ ਨਾ ਝੱਲਣੀਆਂ ਪੈਂਦੀਆਂ, ਨੋਚਾਂ ਲਾਉਂਦੀਆਂ। ਇਹ ਤਾਂ ਹੁਣ ਸਰਕਾਰ ਨੇ ਆ ਕੇ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਆਹ ਚੀਜ਼ਾਂ ਨੂੰ ਸੋਚਿਆ ਤੇ ਅੱਜ ਪ੍ਰਸ਼ਾਸਨ ਤੁਹਾਡੇ ਨਾਲ ਖੜਾ ਸਾਰਾ।
ਇਹ ਬੋਰਿਆਂ ਦੇ ਨਾਲ ਨੋਚਾਂ ਜਿਹੜੀਆਂ ਲੱਗ ਰਹੀਆਂ, ਕੀ ਲੱਗਦਾ ਨਹੀਂ ਕਿ ਪੱਥਰ ਵੀ ਲੱਗਣਾ ਚਾਹੀਦਾ ਤਾਂ ਹੀ ਮਤਲਬ ਰੁਕੂਗਾ?
ਦੇਖੋ ਜੀ, ਇਹ ਪੱਥਰ ਹੀ ਲੱਗਣਾ ਚਾਹੀਦਾ, ਇਹ ਤਾਂ ਟੈਂਪਰੇਰੀ ਲੱਗ ਰਹੀਆਂ। ਅੱਜ ਜੇ ਤੁਸੀਂ ਕਹੋ ਵੀ ਇੱਧਰ ਨੂੰ ਕੈਮਰਾ ਮਾਰ ਕੇ ਦੇਖੋ, ਅੱਜ ਤਾਂ ਅਸੀਂ ਇਸ ਚੀਜ਼ ਨੂੰ ਬਚਾ ਰਹੇ ਹਾਂ ਵੀ ਕਿਸੇ ਨਾ ਕਿਸੇ ਤਰ੍ਹਾਂ। ਬਾਬਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਦਿਨ ਰਾਤ ਦਿਨ ਰਾਤ ਇੱਥੇ ਆ ਕੇ ਨਾਲ ਸੇਵਾ ਕਰਾਉਂਦੇ ਆ, ਤੇ ਔਰ ਸਾਡੀ ਪਬਲਿਕ ਦਾ ਵੀ ਧੰਨਵਾਦ ਹੈ ਜਿਹੜੇ ਆ ਕੇ ਆ ਬੋਰੇ ਲਾਉਂਦੇ। ਇਹ ਤਾਂ ਇੱਕ ਆਰਜੀ ਤੌਰ ਤੇ ਆ ਵੀ ਆਪਾਂ ਇਹਨੂੰ ਕੰਟਰੋਲ ਕਰਨਾ, ਜਿਹੜਾ ਇੱਧਰ ਨੂੰ ਧੱਕਾ ਲੱਗ ਰਿਹਾ ਪਾਣੀ ਦਾ, ਆ ਕਿਤੇ ਸਾਡਾ ਮੇਨ ਬੰਨ ਨਾ ਰੁੜ ਜਵੇ, ਘਰ ਨਾ ਰੁੜ ਜਾਣ, ਉਹ ਲਈ ਆ, ਨਹੀਂ ਤਾਂ ਲਾਵਾਂਗੇ ਪੱਥਰ ਦੀਆਂ ਜੀ ਸਾਰੀਆਂ।
ਹੂੰ ਪੱਥਰ ਦੀਆਂ ਲੱਗਣਗੀਆਂ, ਇਹ ਭਰੋਸਾ ਦਿੰਨੇ ਲੋਕਾਂ ਨੂੰ ਕਿ ਹਾਂ ਪੱਥਰ ਲੱਗੂਗਾ ਜਾਂ ਨਹੀਂ ਲੱਗੂਗਾ?
ਬਿਲਕੁਲ ਦਿੰਨਾ ਜੀ, ਬਿਲਕੁਲ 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 ਦਿੰਨਾ ਜੀ, ਬਿਲਕੁਲ ਦਿੰਨਾ ਜੀ। ਐਤਕੀ ਤਿੰਨ ਤਿੰਨ ਸਾਢੇ ਤਿੰਨ ਤਿੰਨ ਫੁੱਟ ਮਿੱਟੀ ਪਾਤੀ ਨਾ ਅਸੀਂ ਬੰਨ੍ਹ ਦੇ ਉੱਤੇ, ਤੇ ਪਿਛਲੀਆਂ ਸਰਕਾਰਾਂ ਨਹੀਂ ਪਾਈ, ਤੇ ਉਹ ਅਸੀਂ ਪੱਥਰ ਦਾ ਵੀ ਵਾਅਦਾ ਕਰਦੇ ਪੱਥਰ ਲਾ।
ਤੁਸੀਂ ਤੁਸੀਂ ਵਾਅਦਾ ਕਰ ਦਿੰਦੇ ਆ, ਪਰ ਇਹ ਆ ਕਿ ਜੇਕਰ ਨਾ ਲੱਗਾ ਤੇ ਇਹ ਇਲੈਕਸ਼ਨ ਦੇ ਟਾਈਮ ਯਾਦ ਵੀ ਕਰਾਉਂਦੇ ਆ।
ਪਤਾ ਜੀ, ਪਤਾ ਜੀ, ਸਾਨੂੰ ਸਭ ਪਤਾ ਜੀ, ਪਤਾ ਪਤਾ ਜੀ, ਮੈਨੂੰ ਪਤਾ ਪਤਾ।
ਹਾਂ, ਤੇ ਇਹ ਫਿਰ ਤੁਸੀਂ ਦੇਖ ਲਓ ਕਿ ਵਾਅਦਾ ਕਰ ਲਿਆ ਵਾ ਕਿ ਪੱਥਰ ਲੱਗੂਗਾ ਜਾਂ ਨਹੀਂ ਲੱਗੂਗਾ।
ਨਹੀਂ ਨਹੀਂ, ਪੱਥਰ ਤਾਂ ਲੱਗਣਾ ਹੀ ਲੱਗਣਾ, ਪੱਥਰ ਤੋਂ ਬਿਨਾਂ ਰਹਿ ਹੀ ਨਹੀਂ ਸਕਦੀਆਂ ਨੋਚਾਂ ਇਹ।
ਨਹੀਂ, ਬਾਈ ਚਾਂਸ ਤੁਸੀਂ ਆਪਣਾ ਜ਼ੋਰ ਲਾਓਗੇ, ਸਰਕਾਰਾਂ ਨਹੀਂ ਪੱਥਰ ਭੇਜਣਗੇ, ਤੁਸੀਂ ਆਪਣੀ ਜੇਬੀ ਚੋਂ ਤਾਂ ਲਾ ਨਹੀਂ ਸਕਦੇ।
ਕਦੀ ਕਦੀ ਹੋ ਹੀ ਨਹੀਂ ਸਕਦਾ ਸਰਕਾਰਾਂ ਨਾ ਭੇਜਣ ਜੀ, ਕਦੀ ਹੋ ਹੀ ਨਹੀਂ ਸਕਦਾ।
ਹੂੰ ਨਹੀਂ, ਬਹੁਤ ਸਾਰੇ ਕੰਮ ਇਦਾਂ ਦੇ ਹੁੰਦੇ ਆ ਜਿਹੜੇ ਕਿ ਹਾਂ ਕਲੀਅਰ ਹੋ ਗਿਆ।
ਨਹੀਂ, ਉਹ ਹੋ ਗਿਆ ਜੀ ਪਿੱਛੇ ਪਿੱਛੇ ਹੋ ਗਿਆ, ਪਿੱਛੇ ਹੋ ਗਿਆ ਸਾਰੇ ਇਦਾਂ ਦੇ ਕੰਮ ਵੀ ਵਾਅਦੇ ਕਰ ਕਰਕੇ ਛੱਡ ਦਿੱਤੇ, ਉਹ ਕੰਮ ਨਹੀਂ ਕਰਦੀ ਪੰਜਾਬ ਸਰਕਾਰ ਜਿਹੜੀ ਹੁਣ ਆ ਸਰਦਾਰ ਭਗਵੰਤ ਸਿੰਘ ਮਾਨ, ਉਹ ਕੰਮ ਨਹੀਂ ਕਰਦੇ।
ਹੂੰ ਹੂੰ
ਚਲੋ ਕਿਸੇ ਵੀ ਚੀਜ਼ ਨੂੰ ਸਮਾਂ ਜ਼ਰੂਰ ਲੱਗਦਾ, ਪਰ ਉਹ ਪੂਰਾ ਨਹੀਂ।
ਹੂੰ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਹੋ ਜਾਊਗਾ, ਪੱਥਰ ਲੱਗ ਜਾਊਗਾ।
ਜਿੰਨੀਆਂ ਨੋਚਾਂ ਹੋਈਆਂ, ਜਿੰਨਾ ਉਹ ਕਰ ਕਰ ਸਕਦੇ ਹੋਏ ਉਹਨਾਂ ਜ਼ਰੂਰ ਕਰਕੇ ਦਿਆਂਗੇ।
ਹੂੰ ਨਹੀਂ, ਇਹ ਇਸ ਪਿੰਡ ਨੂੰ ਤਾਂ ਲੱਗੂਗਾ ਕਿਉਂਕਿ ਇਹ ਤਾਂ ਖਤਰੇ 'ਚ ਆ ਨਾ ਇਸ ਟਾਈਮ, ਤੁਹਾਨੂੰ ਪਤਾ ਪਿੰਡ ਸਾਰਾ ਖਤਰੇ।
ਬਿਲਕੁਲ ਲੱਗੂਗਾ ਜੀ, ਬਿਲਕੁਲ ਲੱਗੂਗਾ ਜੀ, ਬਿਲਕੁਲ। ਜਿਹੜੇ ਪਿੰਡ ਖਤਰੇ 'ਚ ਉਹਨਾਂ ਨੂੰ ਬਿਲਕੁਲ ਲਾ ਕੇ ਦਿਆਂਗੇ ਜੀ, ਬਿਲਕੁਲ ਲਾ ਕੇ।
ਹੂੰ ਲਓ ਜੀ, ਇਸ ਟਾਈਮ ਜਿਹੜੇ ਹਲਕਾ ਇੰਚਾਰਜ ਹੈ ਪੰਡੋਰੀ ਸਾਹਿਬ, ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਅਸੀਂ ਪੱਥਰ ਲਾ ਕੇ ਦੇਵਾਂਗੇ, ਜੇਕਰ ਨਾ ਲੱਗਾ ਤਾਂ ਇਲੈਕਸ਼ਨ ਦੇ ਵਿੱਚ ਸਵਾਲ ਜਵਾਬ ਲੋਕੀ ਪੁੱਛਣਗੇ। ਕਬ ਸ਼ਾਹਕੋਟ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ।